ਦੇ ਅੱਡ ਅੱਡ ਦਿੱਤੇ ਆ। ਉਹ ਦਿਓ ਦੋਵਾਂ ਨੂੰ,
ਹਾਂ, ਕੋਈ ਨਾ, ਘਰੇ ਜਾ ਕੇ ਇਕੱਠੀ ਹੋ ਜਾਣੇ।
ਸਾਨੂੰ ਤਾਂ ਇੱਕੋ ਸਿਲੰਡਰ ਕਾਫੀ ਸੀ।
ਦੋਵਾਂ ਨੂੰ ਇੱਕੋ ਬਹੁਤ ਹੈ। ਤੁਸੀਂ ਬੋਲੋ।
ਨਹੀਂ ਤੁਸੀਂ
ਨਹੀਂ ਨਹੀਂ, ਫਿਰ ਕਹੋਗੇ ਮੈਨੂੰ ਟਾਈਮ ਥੋੜਾ ਮਿਲਿਆ।
ਹਲੋ, ਆ ਬਿਨਾਂ ਕਿਸੇ ਭੂਮਿਕਾ ਤੋਂ ਮੈਂ ਆਪਣੀ ਗੱਲਬਾਤ ਸ਼ੁਰੂ ਕਰਦਾ।
ਨੇੜੇ ਕਰ ਲਓ ਮਾਈਕ।
ਜੋ
ਕੋਈ ਨਹੀਂ।
ਅੱਛਾ, ਸੋ ਮੈਂ ਆਪਣੀ ਗੱਲਬਾਤ ਆਪਣੀ ਪਹਿਲੀ ਮੁਲਾਕਾਤ ਤੋਂ ਸ਼ੁਰੂ ਕਰਦਾ। ਸਾਡੇ ਜਦੋਂ ਪ੍ਰਪੋਜ਼ਲ ਬਣੀ ਤਾਂ ਮੈਂ ਉਹਨਾਂ ਨੂੰ ਦੇਖਣ ਗਿਆ, ਹੋਸਟਲ 'ਚ ਸੀ ਤੇ ਮੈਂ ਬਾਹਰ ਖੜਾ ਤੇ ਇਹ ਅੰਦਰੋਂ ਇੱਕ ਰੰਗ ਬਰੰਗੀ ਕੁੜੀ ਅੱਲ੍ਹੜ ਜੀ ਬਾਹਰ ਨਿਕਲੀ ਤੇ ਆ ਕੇ ਚੌਕੀਦਾਰ ਨੂੰ ਡਾਂਟਣ ਲੱਗ ਪਈ।
ਤੇ ਹੋਲੀ ਸੀਗੀ ਐਕਚੁਅਲੀ, ਮੈਂ ਦੱਸ ਦਿਆਂ, ਤਾਂ ਰੰਗ ਬਰੰਗੀ ਸੀ।
ਨੋ ਐਕਸਪਲੇਨੇਸ਼ਨ। ਸੋ ਜਦੋਂ ਚੌਕੀਦਾਰ ਨੂੰ ਡਾਂਟ ਹਟੀ ਤਾਂ ਮੈਂ ਕਿਹਾ, "Are you Doctor Gurminder?" ਕਹਿੰਦੀ ਹਾਂ। ਇਹ ਇੱਕਦਮ ਇਹਦਾ ਰੂਪ ਰੰਗ ਸਾਰਾ ਬਦਲ ਗਿਆ ਤੇ ਘਬਰਾ ਗਈ। ਚਲੋ ਖੈਰ, ਇਹ ਸੀਗੀ ਸਾਡੀ ਪਹਿਲਾ ਮੁਲਾਕਾਤ। ਜਦੋਂ ਸਾਡੀ ਮੁਲਾਕਾਤ ਤੋਂ ਬਾਅਦ ਫਿਰ ਸਾਡੀ ਵਿਆਹ ਦਾ ਪ੍ਰਪੋਜ਼ਲ ਬਣ ਗਿਆ ਵੀ ਵਿਆਹ ਫਿਕਸ ਹੋ ਗਿਆ, ਤਾਂ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੂੰ ਪਤਾ ਲੱਗਾ ਵੀ ਥੋੜ੍ਹੀ ਬਹੁਤ ਡੌਰੀ ਦੀ ਡਿਮਾਂਡ ਹੈ। ਹਾਲਾਂਕਿ ਅਸੀਂ ਡੌਰੀ ਦੇ ਬਹੁਤ ਖਿਲਾਫ ਸੀ, ਪਰ ਇਹਨਾਂ ਨੂੰ ਲੱਗਾ ਕਿ ਇਹ ਡੌਰੀ ਦੀ ਡਿਮਾਂਡ ਹੈ। ਇਹਨਾਂ ਨੇ ਜੀ ਵਿਆਹ ਰਿਫਿਊਜ਼ ਕਰਤਾ। ਤੇ ਉਦੋਂ ਚਿੱਠੀਆਂ ਹੁੰਦੀਆਂ ਸੀ ਸਿਰਫ, ਕੋਈ ਮੋਬਾਈਲ ਵਗੈਰਾ ਤਾਂ ਹੁੰਦੇ ਨਹੀਂ ਸੀ। ਮੈਂ ਛੁੱਟੀ ਤੇ ਆਇਆ ਸੀ ਤੇ ਆ ਕੇ ਜਦੋਂ ਮੈਂ ਚਿੱਠੀ ਖੋਲ੍ਹੀ ਇਹਨਾਂ ਦੀ ਤੇ ਇਹ ਇਹਨਾਂ ਨੇ ਰਿਫਿਊਜ਼ ਕੀਤਾ ਹੋਇਆ ਸੀਗਾ ਔਰ ਬੜੇ ਜਿਹਨੂੰ ਜਿਹਨੇ ਸਟਿੰਕਿੰਗ ਲੈਟਰ ਲਿਖਿਆ ਹੋਇਆ ਸੀਗਾ। ਮੈਂ ਉਸੇ ਵੇਲੇ ਬਸ ਚਿੱਠੀ ਜਿਹੜੀ ਆ ਆਪਦੀ ਮਾਂ ਨੂੰ ਫੜਾਈ। ਮੈਂ ਆਖਿਆ ਵੀ ਮੈਂ ਤੇਰੀ ਬਹੂ ਨੂੰ ਲੈ ਕੇ ਆ ਰਿਹਾ ਤੇ ਤੂੰ ਤਿਆਰੀ ਕਰ ਲੈ। ਤੇ ਮੈਂ ਉਸੇ ਤਰ੍ਹਾਂ ਹੀ ਬੱਸ ਚੜ੍ਹ ਕੇ ਇਹਦੇ ਹੋਸਟਲ ਆ ਗਿਆ। ਆ ਕੇ ਮੈਂ ਉਹਨੂੰ ਕਿਹਾ ਵੀ ਚਲੋ ਆਨੰਦ ਕਾਰਜ ਕਰਨਾ ਤੇ ਫਿਰ ਤੂੰ ਮੇਰੇ ਨਾਲ ਚੱਲਣਾ, ਕੋਈ ਡਾਰੀ, ਕੋਈ ਕੁਛ ਨਹੀਂ, ਕੋਈ ਸੈਰਮਨੀ ਨਹੀਂ। ਇਹ ਘਬਰਾ ਗਈ ਇੱਕਦਮ। ਤੇ ਪਿੱਛੇ ਡੈਡੀ ਆਏ, ਉਹ ਦਫ਼ਤਰ ਤੋਂ ਆਏ, ਉਹਨਾਂ ਨੂੰ ਪਤਾ ਲੱਗਾ, ਉਹ ਮੋਟਰਸਾਈਕਲ ਲੈ ਕੇ ਉਹ ਮੇਰੇ ਮਗਰ ਭੱਜੇ ਵੀ ਇਹ ਕਮਲਾ ਕੀ ਕਰਨ ਲੱਗਾ। ਚਲੋ ਖੈਰ, ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਮਾਮਲਾ ਠੰਡਾ ਕਰ ਲਿਆ ਤੇ ਵਿਆਹ ਹੋ ਗਿਆ ਸਾਡਾ। ਵਿਆਹ ਤੋਂ ਬਾਅਦ ਫਿਰ ਜਦੋਂ ਇਹ ਸਾਡੇ ਘਰ ਆਈ ਤੇ ਸਾਡਾ ਘਰ ਸੀ ਜਿਹੜਾ ਪਰਿਵਾਰ, ਉਹ ਆਮ ਪਰਿਵਾਰਾਂ ਵਾਂਗੂ ਵੀ ਰਾਤ ਦੀ ਰੋਟੀ ਖਾਧੀ, ਪਿਤਾ ਜੀ ਪਾਠ ਕਰ ਲੈਂਦੇ ਸੀਗੇ ਅਤੇ ਰੋਟੀ ਰੂਟੀ ਖਾ ਕੇ ਮਾੜਾ ਮੋਟਾ ਰੇਡੀਓ ਸੁਣ ਕੇ ਅਤੇ ਦਿਨ ਦੀ ਸ਼ ਖਤਮ ਕਰ ਲੈਂਦੇ ਸੀ। ਜਦੋਂ ਇਹ ਆਈ ਤਾਂ ਇਹ ਆਪਣਾ ਜਿਹੜਾ ਸਟੱਡੀ ਟੇਬਲ ਸੀ, ਉਹਦੇ 'ਤੇ ਇਹਦੀਆਂ ਕਿਤਾਬਾਂ ਸਜ ਗਈਆਂ ਅਤੇ ਕਵਿਤਾ ਅਤੇ ਸਾਹਿਤ ਬਾਰੇ ਲਿਖਣ ਲੱਗ ਦਾ ਮੈਨੂੰ ਪਤਾ ਲੱਗਾ, ਪਰਿਵਾਰ ਨੂੰ ਪਤਾ ਲੱਗਾ। ਸੋ ਫਿਰ ਮੈਨੂੰ ਇਹਦੀਆਂ ਕਵਿਤਾਵਾਂ ਬਹੁਤ ਅੱਛੀਆਂ ਲੱਗਦੀਆਂ ਸੀ ਅਤੇ ਕਵਿਤਾ ਨਾਲ ਮੈਨੂੰ ਵੀ ਥੋੜ੍ਹਾ ਬਹੁਤ ਲਗਾਓ ਹੋਣ ਲੱਗਾ ਅਤੇ ਕਰਦੇ ਕਰਦੇ ਇਹ ਸਾਡਾ ਜਿਹੜਾ ਰੁਝਾਨ ਸੀ, ਜਦੋਂ ਅਸੀਂ ਸਾਹਿਤਕ ਸਭਾ ਦੀ ਮੀਟਿੰਗ 'ਤੇ ਜਾਣਾ ਅਤੇ ਇਹਨਾਂ ਨੇ ਕਵਿਤਾ ਸੁਣਾਉਣੀ, ਤਾੜੀਆਂ ਵੱਜਣੀਆਂ, ਮੈਨੂੰ ਚੰਗਾ ਲੱਗਣਾ, ਇਹਦੇ ਵਾਸਤੇ ਵੀ ਅਤੇ ਆਪਦੇ ਵਾਸਤੇ ਵੀ, ਵੀ ਮੈਂ ਇਹਦੇ ਨਾਲ ਹੈ। ਸੋ ਫਿਰ ਹੌਲੀ ਹੌਲੀ ਇਹਨੇ ਮੈਨੂੰ ਜਿਹਨੂੰ ਕਹਿੰਦੇ ਪੜ੍ਹਨਾ ਲਿਖਣਾ ਸਿਖਾਇਆ। ਫਿਰ ਮੈਂ ਕਾਫੀ ਦਿਲਚਸਪੀ ਨਾਲ ਰਸਾਲੇ, ਕਿਤਾਬਾਂ ਪੜ੍ਹਦਾ ਰਿਹਾ ਅਤੇ ਹੌਲੀ ਹੌਲੀ ਮੈਂ ਮਿੰਨੀ ਕਹਾਣੀ ਲਿਖਣ ਲੱਗ ਪਿਆ। ਸੋ ਮਿੰਨੀ ਕਹਾਣੀ ਵਿੱਚ ਇਹਦਾ ਪੂਰਾ ਸਹਿਯੋਗ ਹੈ। ਮੈਂ ਸਿਰਫ ਕਹਾਣੀ ਲਿਖਦਾ, ਬਾਕੀ ਸਾਰਾ ਕੰਮ ਟਾਈਪ ਕਰਨਾ, ਭੇਜਣਾ, ਇਹ ਸਾਰਾ ਕੰਮ ਇਹ ਕਰਦੀ ਹੈ। ਸੋ ਆਪਣੇ ਵੱਲੋਂ ਮੈਂ ਇਹਨੂੰ ਪੂਰਾ ਟਾਈਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਪਰਿਵਾਰ ਦਾ ਪੂਰਾ ਪ੍ਰੈਸ਼ਰ ਸੀ, ਮੈਂ ਇਹਨੂੰ ਕਹਿੰਦਾ ਸੀਗਾ ਵੀ ਤੂੰ ਆਪਦਾ ਕਮਰਾ ਬੰਦ ਕਰ ਅਤੇ ਤੂੰ ਜਿੰਨਾ ਚਿਰ ਮਰਜ਼ੀ ਬੈਠੀ ਰਹਿ, ਘਰ ਦੇ ਸਾਰੇ ਕੰਮ ਜਿਹੜੇ ਆ, ਜ਼ਿੰਮੇਵਾਰੀਆਂ ਬੱਚਿਆਂ ਦੀਆਂ, ਮਹਿਮਾਨਾਂ ਦੀਆਂ, ਉਹ ਸਾਰੀਆਂ ਮੈਂ ਕੰਪਲੀਟ ਕਰੂੰਗਾ ਅਤੇ ਤੂੰ ਆਪਣੇ ਲਿਖਣ ਪੜ੍ਹਨ ਵੱਲ ਧਿਆਨ ਦੇ। ਸੋ ਅਖੀਰ ਵਿੱਚ ਮੈਂ ਇਹ ਕਹੂੰਗਾ ਕਿ he is she is really my better half. ਜੇ ਅਸੀਂ ਇੱਕ ਜਾਨ ਹੈ ਤਾਂ ਉਹਦੇ ਚੋਂ ਬੈਟਰ ਹਾਫ ਪਾਰਟ ਜਿਹੜਾ ਉਹ ਗੁਰਵਿੰਦਰ ਹੈ। Thank you.
ਜੇ ਮੈਂ ਸੰਖੇਪ 'ਚ ਕਹਿਣਾ ਹੋਵੇ, ਹੁਣ ਤਾਂ ਦੋ ਤਿੰਨ ਮਿੰਟ ਰਹਿ ਗਏ ਹੋਣੇ ਆ, ਤਾਂ ਸ਼ੇਅਰ 'ਚ ਹੀ ਕਹਿ ਸਕਦੀ ਹਾਂ ਕਿ ਮੇਰੇ ਲਈ ਕੀ ਨੇ ਕਿ ਮੁਹੱਬਤ ਧਰਤ ਕੰਧਾਂ ਤੇ ਮੁਹੱਬਤ ਦੀ ਹੀ ਛੱਤ ਦਿੱਤੀ, ਮੁਹੱਬਤ ਧਰਤ ਕੰਧਾਂ ਤੇ ਮੁਹੱਬਤ ਦੀ ਹੀ ਛੱਤ ਦਿੱਤੀ, ਕਿਸੇ ਨਹੀਂ ਵਾਂਗਰਾਂ ਤੇਰੇ ਵਫਾ ਨੂੰ ਵਰਤਿਆ ਹੋਣਾ। ਸੋ ਮੈਂ ਮੁਹੱਬਤ ਦਾ ਇੱਕ ਦਿਲਚਸਪ ਕਿੱਸਾ ਹੀ ਸੁਣਾ ਦਿੰਦੀ ਹਾਂ ਕਿ ਇੱਕ ਵਾਰੀ ਵੈਲੈਂਟਾਈਨ ਡੇ 'ਤੇ ਮੈਨੂੰ ਕਹਿੰਦੇ ਕਿ ਤਿਆਰ ਹੋ, ਮੈਂ ਤੇਰੇ ਲਈ ਖਾਸ ਜਗ੍ਹਾ ਦੇਖ ਕੇ ਆਇਆ। ਚਲੋ ਮੈਂ ਤਿਆਰ ਹੋ ਗਈ ਵੀ ਪਤਾ ਨਹੀਂ ਕਿੱਥੇ ਲਿਜਾਣਾ, ਤੇ ਜਾ ਕੇ ਨਾ ਨੇੜੇ ਹੀ ਰੋਜ਼ ਗਾਰਡਨ ਜਿਹੜਾ ਮੋਹਾਲੀ ਆ, ਉੱਥੇ ਖੂਬ ਖਿੜੇ ਹੋਏ ਗੁਲਾਬ ਰੰਗ ਬਿਰੰਗੇ, ਉਹਨਾਂ ਦੇ ਵਿਚਾਲੇ ਜਾ ਕੇ ਮੈਨੂੰ ਖੜੀ ਕਰਤਾ ਤੇ ਖੜੀ ਕਰਕੇ ਕੈਮਰਾ ਲੈ ਕੇ ਕਹਿੰਦੇ, ਹੁਣ ਹੈਪੀ ਵੈਲੈਂਟਾਈਨ ਡੇ।
ਆਏ ਹਾਏ, ਕੀ ਬਾਤ!
ਕਹਿੰਦੇ ਮੈਂ ਕੋਈ ਫੁੱਲ ਤੋੜ ਕੇ ਇਹ ਫੁੱਲ ਨੂੰ ਮਾਰ ਕੇ ਤੈਨੂੰ ਹੈਪੀ ਵੈਲੈਂਟਾਈਨ ਡੇ ਨਹੀਂ ਸੀ ਕਹਿਣਾ, ਮੈਂ ਜਿਉਂਦੇ ਫੁੱਲਾਂ ਦੇ ਵਿੱਚ ਤੈਨੂੰ ਲਿਆ ਕੇ ਖੜੀ ਕੀਤਾ।
ਇੱਕ ਹੋਰ ਗੱਲ ਸਾਂਝੀ ਕਰਦੀ ਹਾਂ ਕਿ ਵਿਆਹ ਤੋਂ ਪੱਚੀ ਤੀਹ ਸਾਲ ਬਾਅਦ ਦੀ ਗੱਲ ਹੈ ਤੇ ਸ਼ਾਮ ਨੂੰ ਆਏ ਤੇ ਸਾਡੀ ਐਨਵਰਸਰੀ ਸੀ। ਗੁਲਾਬੀ ਜਿਹੀ ਚੁੰਨੀ ਮੇਰੀ ਹੋਈ ਚੁੱਕ ਕੇ ਮੈਨੂੰ ਫੜਾ ਕੇ ਕਹਿੰਦੇ, ਘੁੰਡ ਕੱਢ ਕੇ ਬਹਿ ਜਾ। ਮੈਂ ਕਿਹਾ ਵੀ ਇਹ ਕੀ ਗੱਲ ਹੋਈ? ਕਹਿੰਦੇ, ਨਹੀਂ, ਬਸ ਮੈਂ ਤੈਨੂੰ ਕਹਿਤਾ ਕਿ ਘੁੰਡ ਕੱਢ ਲੈ। ਤੇ ਮੈਂ ਚਲੋ ਜੀ ਘੁੰਡ ਕੱਢ ਕੇ ਬੁੱਕਲ ਮਾਰ ਕੇ ਰਕਾਨ ਜਿਹੀ ਬਣ ਕੇ ਬਹਿ ਗਈ ਤੇ ਮੇਰੇ ਹੱਥ 'ਚ ਕਾਂਟਿਆਂ ਦੀ ਜੋੜੀ ਫੜਾ ਕੇ ਕਹਿੰਦੇ ਵੀ ਮੈਨੂੰ ਵਿਆਹ ਵੇਲੇ ਨਹੀਂ ਸੀ ਪਤਾ ਮੂੰਹ ਦਿਖਾਈ ਦਿੰਦੇ ਹੁੰਦੇ ਆ, ਮੈਂ ਮੈਂ ਮੈਨੂੰ ਹੁਣ ਪਤਾ ਲੱਗਿਆ ਤੇ ਆਹ ਕਾਂਟੇ ਲੈ ਲੈ ਤੇ ਹੁਣ ਘੁੰਡ ਚੁੱਕ ਕੇ ਆਪਣਾ ਮੂੰਹ ਦਿਖਾ ਦੇ। ਸੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਰਹੀਆਂ। ਤੇ ਮੈਂ ਇਹ ਕਹਾਂ ਕਿ ਜਿਵੇਂ ਮੇਰੇ ਇੱਕ ਤਾਂ ਸਾਂਝੇ ਦੁੱਖ ਹੁੰਦੇ ਆ, ਕੁਛ ਦੁੱਖ ਸੁੱਖ ਆਪਣੇ ਪਰਿਵਾਰਕ ਹੁੰਦੇ ਆ, ਮੇਰੇ ਨਿੱਜੀ ਹੁੰਦੇ ਆ, ਉਹਨਾਂ ਨੂੰ ਵੀ ਇਹਨਾਂ ਨੇ ਜਿਸ ਤਰ੍ਹਾਂ ਲਿਆ ਹੈਗਾ, ਮੇਰੇ ਨਾਲ ਖੜ੍ਹੇ ਨੇ। ਤੇ ਉਹ ਵੀ ਮੈਂ ਇੱਕ ਸ਼ੇਅਰ 'ਚ ਹੀ ਕਹਿ ਦਿੰਦੀ ਹਾਂ ਕਿ ਮੇਰੇ ਹਰ ਹੰਝੂ ਨੂੰ ਆਪਣੇ ਨੈਣਾਂ ਵਿੱਚ ਸਾਂਭਿਆ ਜਿਸ, ਕਦੀ ਉਹ ਰੱਬ ਲੱਗੇ ਮੈਨੂੰ, ਕਦੀ ਸੁਹਾਗ ਲੱਗੇ। ਤੇ ਸਾਹਿਤਿਕ ਪੱਖੋਂ ਜੋ ਦੇਣ ਇਹਨਾਂ ਨੇ ਥੋੜ੍ਹੀ ਜਿਹੀ ਗੱਲ ਦੱਸ ਹੀ ਦਿੱਤੀ ਹੈ ਕਿ ਮੇਰੇ ਲਿਖਣ ਤੋਂ ਲੈ ਕੇ ਮੇਰੇ ਛਪਣ ਤੱਕ ਇਹ ਮੇਰੇ ਨਾਲ ਮੇਰਾ ਮੇਰੀ ਊਰਜਾ, ਮੇਰਾ ਹੌਸਲਾ ਬਣੇ ਰਹਿੰਦੇ ਨੇ। ਕਿ ਲਿਖਣ ਵੇਲੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੀ ਹੈ ਕਿ ਜੇ ਮੈਂ ਲਿਖ ਰਹੀ ਹੈਗਾ ਤਾਂ ਇਹਨਾਂ ਨੇ ਕਿਸੇ ਨੂੰ, ਈਵਨ ਬੱਚਿਆਂ ਦੇ ਡਾਇਪਰ ਤੱਕ ਵੀ ਬਦਲ ਦਿੰਦੇ ਸੀ ਕਿ ਮੈਨੂੰ ਮੈਨੂੰ ਨਾ ਡਿਸਟਰਬ ਕੀਤਾ ਜਾਵੇ। ਕੋਈ ਰਿਸ਼ਤੇਦਾਰ ਆਇਆ, ਕੋਈ ਸਹੁਰਿਆਂ ਵੱਲੋਂ ਵੀ ਆਇਆ, ਇਹਨਾਂ ਨੇ ਬਾਹਰੋਂ ਹੀ ਚਾਹ ਪਾਣੀ ਪਿਆ ਕੇ ਬਾਹਰੋਂ ਹੀ ਤੋਰ ਦੇਣਾ ਡਰਾਇੰਗ ਰੂਮ 'ਚੋਂ ਹੀ। ਮੈਂ ਭਾਵੇਂ ਦੋ ਘੰਟੇ ਲਿਖਦੀ ਰਵਾਂ, ਤਿੰਨ ਘੰਟੇ ਲਿਖਦੀ ਰਵਾਂ, ਇਹਨਾਂ ਨੇ ਕਦੀ ਕਿਸੇ ਨੇ ਮਤਲਬ ਮੇਰਾ ਦਰਵਾਜ਼ਾ ਨਹੀਂ ਖੋਲ੍ਹਣਾ। ਮੈਂ ਉਦੋਂ ਹੀ ਬਾਹਰ ਆਉਣਾ ਜਦੋਂ ਮੇਰਾ ਆਪਣਾ ਜੀਅ ਕਰਨਾ, ਹੈ ਨਾ। ਤੇ ਜੇ ਮੈਂ ਕਈ ਇੱਕ ਦਿਨ ਨਹੀਂ ਵੀ ਲਿਖਣਾ ਤਾਂ ਡਾਕਟਰ ਸਾਹਿਬ ਨੇ ਕਹਿਣਾ, ਬੜੇ ਦਿਨ ਹੋ ਗਏ ਤੂੰ ਕੋਈ ਕਵਿਤਾ ਨਹੀਂ ਲਿਖੀ, ਕੁਛ ਨਹੀਂ ਲਿਖਿਆ। ਮੈਂ ਕਹਿਣਾ, ਦਿਲ ਨੂੰ ਕੁਛ ਹੋਇਆ ਹੀ ਨਹੀਂ ਤਾਂ ਮੈਂ ਕੀ ਲਿਖਾਂ। ਤੇ ਕਹਿੰਦੇ, ਮੈਂ ਕਿਤੇ ਚਲੇ ਜਾਣਾ, ਮੈਂ ਫਿਰ ਮੇਰੇ ਵਿਛੋੜੇ 'ਚ ਤਾਂ ਤੂੰ ਲਿਖੇਗੀ। ਫਿਰ ਮੈਂ ਨਾ ਕਹਿਣਾ, ਨਹੀਂ ਜਾਇਓ ਨਾ, ਮੈਂ ਆਪੇ ਹੀ ਵਿਛੋੜਾ ਸਿਰਜ ਲੈਂਦੀ ਹਾਂ। ਮੈਂ ਆਪ ਹੀ ਉਸ ਤਰ੍ਹਾਂ ਇਮੈਜਿਨ ਕਰਕੇ ਤੇ ਲਿਖ ਲੈਣਾ। ਨਾ ਮੰਮੀ ਨਾ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਕਿਵੇਂ ਇਹ ਉਹਦੇ ਪਿੱਛੇ ਰਹੇ ਨੇ। ਸੋ ਬਲਕਿ ਇੱਥੋਂ ਤੱਕ ਕਿ ਕਈ ਵਾਰੀ ਸਾਹਿਤ ਸਭਾਵਾਂ ਵਿੱਚ ਵੀ ਆਉਣਾ ਹੁੰਦਾ ਨਾ, ਤੇ ਮੈਂ ਕਹਾਂ ਬਈ ਬੜੀ ਠੰਡ ਹੈ, ਚੱਲ ਰਹਿਣ ਦਿੰਦੇ ਆ, ਜਾਂ ਮੇਰੀ ਤਬੀਅਤ ਨਹੀਂ ਠੀਕ, ਇਹਨਾਂ ਨੇ ਕਹਿਣਾ, ਚੱਲ ਉੱਠ ਤਿਆਰ ਹੋ, ਦੇਖੀ ਉੱਥੇ ਜਾ ਕੇ ਮੂਡ ਬਦਲੂਗਾ, ਕਿੰਨੇ ਲੋਕਾਂ ਨੂੰ ਮਿਲਾਂਗੇ, ਕਿੰਨਾ ਚੰਗਾ ਲੱਗੂਗਾ। ਮਤਲਬ ਇਹ ਨਹੀਂ ਕਿ ਮੈਨੂੰ ਪਿੱਛੇ ਕਰਨਾ, ਸਗੋਂ ਮੈਨੂੰ ਉਠਾ ਕੇ ਆਪ ਨਾਲ ਲੈ ਕੇ ਆਉਣਾ। ਐਵੇਂ ਹੀ ਕਿਤਾਬਾਂ ਛਪਣ ਤੱਕ ਜਾਂ ਕੋਈ ਇੰਟਰਵਿਊ ਵੀ ਹੁੰਦੀ ਹੈ, ਕੋਈ ਹੁੰਦੀ ਹੈ, ਇਹਨਾਂ ਨੇ ਪਹਿਲਾਂ ਕਹਿਣਾ ਤਿਆਰੀ ਕਰ ਲੈ, ਆਇਆ ਪੜ੍ਹ। ਕਈ ਵਾਰੀ ਕੋਈ ਵਿਸ਼ਾ ਦੇ ਦਿੰਦੇ ਆ ਕਿ ਤੂੰ ਇਹਦੇ 'ਤੇ ਲਿਖ। ਸੋ ਮੈਂ ਛੋਟੇ ਸ਼ਬਦਾਂ 'ਚ ਇਹ ਕਹਾਂ ਕਿ ਜੇ ਮੈਂ ਕਿਸੇ ਮੁਕਾਮ 'ਤੇ ਉੱਡ ਰਹੀ ਹਾਂ ਤਾਂ ਮੇਰੇ ਖੰਭ ਇਹ ਨੇ।
ਬਸ ਅਖੀਰ 'ਚ ਮੈਂ ਤੁਹਾਡੇ ਸਭ ਦੇ ਸਾਹਮਣੇ ਤਸਲੀਮ ਕਰਦੀ ਹਾਂ ਕਿ ਰਹੇ ਮੇਰੇ ਹੋਠਾਂ ਤੇ ਨਾਂ ਸਿਰਫ ਤੇਰਾ, ਰਹੇ ਮੇਰੇ ਮੱਥੇ ਤੇ ਤੇਰੀ ਨਿਸ਼ਾਨੀ, ਤੂੰ ਰਾਂਝਾ ਵੀ ਬਣਿਆ, ਤੂੰ ਮਿਰਜ਼ਾ ਵੀ ਬਣਿਆ, ਤੇਰੇ ਨਾਲ ਰੋਸ਼ਨ ਮੇਰੀ ਜ਼ਿੰਦਗਾਨੀ।
ਕਿਆ ਬਾਤ, ਕਿਆ ਬਾਤ!
ਬਹੁਤ ਸ਼ੁਕਰੀਆ।
ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਬਹੁਤ ਕਿਆ ਕਮਾਲ ਹੈ ਮੁਹੱਬਤ ਦੀ, ਬੜੀ ਬੜੀ ਕਮਾਲ ਦੀ ਮਿਸਾਲ। ਹਾਂ, ਤੇ।